ਗੁੜ ਤੋਂ ਮੈਲ ਕਿੱਦਾਂ ਲਾਹੁੰਦੇ ਹੋ?
ਉਹ ਵੀਰ, ਸੋਡਾ ਰੱਖਿਆ ਆ, ਸੋਡਾ ਪਾ ਦਈਦਾ, ਮੈਲ ਉੱਬਲ ਕੇ ਤਾਂਹ ਆ ਜਾਂਦੀ ਆ ਤੇ ਉਹ ਲਾਹ ਦਈਦੀ ਆ ਤੇ ਫਿਰ ਪੂਰਾ ਇੱਕ ਨੰਬਰ ਚਿੱਟਾ ਗੁੜ ਹੋ ਜਾਂਦਾ ਆ।
ਅੱਛਾ, ਆ ਥੋੜ੍ਹਾ ਜਿਹਾ ਸੋਡਾ ਮੈਨੂੰ ਵੀ ਦੇਈਂ ਹਾਂ, ਆ ਮੈਂ ਵੀ ਮੈਲ ਜਿਹੀ ਲਾਹੁਣੀ ਸੀ।
ਬਈ ਕਹਿੰਦਾ ਮੈਨੂੰ ਵੀ ਥੋੜਾ ਸੋਡਾ ਦੇ, ਮੈਂ ਵੀ ਮੈਲ ਲਾਹੁਣੀ ਹੈ। ਕੀ ਬਾਤ ਹੈ ਯਾਰ।
ਇਹ ਭਾ, ਸੋਡੇ ਦੇ ਵੱਸ ਦੀ ਗੱਲ ਨਹੀਂ ਆ। ਤੂੰ ਇਹਨੂੰ ਸਟੀਲ ਵਾਲਾ ਕੂਚਾ, ਓਏ ਉਹਨੂੰ ਛੱਡ, ਇਹ ਝਾਵੇਂ ਜਿਹੇ ਦੇ ਮੂੰਹ ਤੇ ਝਾਵਾਂ ਹੀ ਫੇਰ, ਫਿਰ ਵੇਖੀਂ ਦੰਦਾਂ ਵਰਗਾ ਰੰਗ ਹੁੰਦਾ ਇਹਦਾ।
ਓ ਬੱਲੇ ਬਾਈ ਓਏ।
ਤੂੰ ਗੁੜ ਵੇਚਣਾ ਹੈ ਕਿ ਘਰ ਰੱਖਣਾ ਆ?
ਵੇਚਣ ਨੂੰ ਹੀ ਕੱਢਿਆ, ਹੋਰ ਕਿਹੜਾ ਅਸੀਂ ਜਾਚ ਸਿੱਖਣ ਡਏ ਆ।
ਜਿੱਦਾਂ ਦੀ ਤੇਰੀ ਬੋਲ
ਨਾ ਯਾਰ, ਵੰਸ਼ ਦੀ ਬੇਇੱਜ਼ਤੀ ਕਰੋ ਇੰਨੀ ਯਾਰ, ਗੱਲਾਂ ਵੀ ਇਹਦੇ ਮੂੰਹ ਚੋਂ ਹੀ ਫੁਰਦੀਆਂ।
ਬਾਣੀ, ਮੈਨੂੰ ਨਹੀਂ ਜਾਪਦਾ ਵਿਕੂਗਾ।
ਬਥੇਰਾ ਵਿਕ ਜਾਣਾ। ਲੋਹੜੀ ਦਾ ਸੀਜ਼ਨ ਚੱਲਣ ਡਿਆ, ਤੇਰੇ ਵਰਗੇ ਕਈ ਆਉਂਦੇ ਆ ਲੈਣ।
ਚਲੋ ਚੁੱਕ, ਬੋਲੀ ਜਾਨਾ।
ਓ ਬੱਲੇ ਓ ਬਾਈ।
ਉਹ ਸ਼ੱਬਿਆ, ਇਹਨੂੰ ਕੂਣ ਦੀ ਅਕਲ ਸਿਖਾ ਦੇ, ਇਹਨੇ ਪਊਏ ਜਿਹੇ ਨੇ ਤੇਰੀ ਦੁਕਾਨਦਾਰੀ ਫੇਲ ਕਰ ਦੇਣੀ ਓ, ਮੈਂ ਤੈਨੂੰ ਦੱਸਾਂ।